ਬੇਬੇ, ਕਿੰਨਾ ਟਾਈਮ ਹੋ ਗਿਆ, ਆਪਣੇ ਕੋਲੇ ਕੋਈ ਕੇਸ ਨਹੀਂ ਆਇਆ।
ਅੱਗੇ ਤਾਂ ਕੋਈ ਕੇਸ ਵੀ ਆ ਜਾਂਦਾ ਸੀ, ਹੁਣ ਕੋਈ ਕੇਸ ਵੀ ਨਹੀਂ ਆਉਂਦਾ। ਕੋਈ ਚਾਰ ਪੈਸੇ ਬਣ ਜਾਂਦੇ ਸੀ। ਮੈਨੂੰ ਤਾਂ ਆਪ ਬਹੁਤ ਟਾਈਮ ਹੋ ਗਿਆ ਖੱਖੜੀਆਂ ਖਾਧੇ ਨੂੰ।
ਆ ਬੇਬੇ, ਸੱਚੀ ਗੱਲ ਆ, ਮੈਂ ਤੇ ਆਪ ਚੰਡੀਗੜ੍ਹ ਜਾਣ ਤੋਂ ਬੈਠਾ ਵਾਂ। ਅੱਗੇ ਕੋਈ ਕੇਸ ਆ ਜਾਂਦਾ ਸੀ, ਚਾਰ ਪੈਸੇ ਬਣ ਜਾਂਦੇ ਸੀ, ਹੁਣ ਤੱਕ ਕਿੰਨਾ ਟਾਈਮ ਹੋ ਗਿਆ, ਮੈਂ ਚੰਡੀਗੜ੍ਹ ਵੀ ਨਹੀਂ ਗਿਆ ਹੈਗਾ।
ਸ਼ਟ ਅਪ! ਜੇ ਚੰਡੀਗੜ੍ਹ ਦਾ ਨਾਂ ਲਿਆ ਤਾਂ ਤੈਨੂੰ ਚੰਡੀਗੜ੍ਹ ਦੀ ਅੱਗ ਲੱਗ ਰਹਿੰਦੀ ਹੈ।
ਹੈਲੋ, ਹਾਂਜੀ, CID। ਅੱਛਾ, ਓਕੇ। ਬੇਬੇ, ਕੇਸ ਆਇਆ।
ਉਰੇ ਮੈਨੂੰ ਫੜਾ, ਮੈਂ ਗੱਲ ਕਰਾਂ।
ਹੈਲੋ।
ਹੈਲੋ, ਅੱਛਾ, ਲਾਸ਼? ਓ ਮਾਈ ਗੌਡ, ਮੈਂ ਬਸ ਆ ਗਈ ਆਪਦੀ ਟੀਮ ਦੇ ਨਾਲ, ਬਸ ਪਹੁੰਚਣ ਵਾਲੇ ਆ। ਆ ਗਏ, ਆ ਗਏ, ਆ ਗਏ। ਇਹਦਾ ਮਤਲਬ ਸਮਝਿਆ ਗਿਆ?
ਕੀ ਬੇਬੇ?
ਆਪਾਂ ਨੂੰ ਨਵਾਂ ਕੇਸ ਆ ਗਿਆ।
ਹਾਂ।
ਤੇ ਕੱਢ ਆਪਣੀ ਸਕਾਰਪੀਓ।
ਬੇਬੇ, ਮੈਨੂੰ ਲੱਗਦਾ ਆਪਣੀ ਸਕਾਰਪੀਓ 'ਚ ਤੇਲ ਖਤਮ ਹੋ ਗਿਆ ਵਾ।
ਤੂੰ ਮੇਰੀ ਬੇਇੱਜ਼ਤੀ ਕਰਾਈ ਜਾਇਆ ਕਰਨੀ ਆ। ਚੁੱਕ ਚੱਕ ਲਾ ਕੇ ਵੇਖ ਲੈ, ਖਰੇ ਸਟਾਰਟ ਹੋ ਹੀ ਜਾਵੇ।
ਬੇਬੇ, ਮੈਂ ਕੋਸ਼ਿਸ਼ ਕਰਦਾ।
ਕਰੋ।
ਹੋ ਗਈ।
ਚੱਲ ਚੰਗਾ ਹੋ ਗਿਆ।
ਚਲੋ ਚੱਲੀਏ।
ਚਲੋ।
ਚੱਲੀਏ। ਕੇਸ ਬੇਬੇ ਅੱਜ ਸੋਲਵ ਕਰ ਹੀ ਦੇਣਾ ਆਪਾਂ।
ਚੰਗਾ, ਚੰਗਾ, ਕਰਾਂ ਆਪਾਂ ਜਾਂਦਿਆਂ ਨੂੰ ਕੇਸ ਆ ਹੀ ਜਾਵੇ।
ਆ ਬੇਬੇ, ਹਾਊਸ ਨੰਬਰ 7 ਮੈਨੂੰ ਆਹੀ ਲੱਗਦਾ ਆ।
ਇਹਦਾ ਮਤਲਬ ਸਮਝਿਆ ਹਰਮਨ?
ਕੀ ਬੇਬੇ?
ਉਹ ਘਰ ਜਿੱਥੋਂ ਆਪਾਂ ਨੂੰ ਫੋਨ ਆਇਆ ਸੀ।
ਆ ਬੇਬੇ, ਪੱਕਾ ਇਹੀ ਘਰ ਆ ਨਾ?
ਹਾਂ ਹਾਂ, ਜਿੱਥੋਂ ਆਪਾਂ ਨੂੰ ਫੋਨ ਆਇਆ ਸੀ।
ਆ ਹਾਂਜੀ ਭੈਣ ਜੀ, CID ਚ ਫੋਨ ਤੁਸੀਂ ਕੀਤਾ ਸੀ?
ਹਾਂਜੀ, ਅਸੀਂ ਕੀਤਾ ਸੀ।
ਆ ਕਿੱਥੇ ਆ ਲਾਸ਼?
ਲਾਸ਼ ਨਹੀਂ, ਲੈਸ਼।
ਲੈਸ਼?
ਹਾਂਜੀ।
ਲਾਸ਼ ਕਿ ਲੈਸ਼?
ਸੂਟ ਤੇ ਲਾਉਣ ਵਾਲੀ ਲੈਸ਼। ਮੈਂ ਸੂਟ ਸੀਂਦੀ ਪਈ ਸੀ, ਵਿੱਚੋਂ ਪਿਆਸ ਲੱਗੀ, ਪਾਣੀ ਪੀਣ ਚਲੀ ਗਈ ਤੇ ਆਉਂਦਿਆਂ ਨੂੰ ਲੈਸ਼ ਹੀ ਗਾਇਬ ਹੋ ਗਈ।
ਸਾਡੀ ਬੇਬੇ ਐਡੀ ਵੱਡੀ ਅਫਸਰ ਆ CID ਚ ਤੇ ਹੁਣ ਤੁਹਾਡੀ ਲੈਸ਼ ਲੱਭੂਗੀ? ਬੇਬੇ ਵੇਖ ਕੀ ਗੱਲਾਂ ਕਰਦੇ ਆ, ਜ਼ਮਾਨਾ ਕੀ ਆ ਗਿਆ ਵਾ।
ਉੱਲੂਆ ਜਿਹਾ, ਚੁੱਪ ਕਰ ਜਾ। ਮਸਾਂ ਤਾਂ ਕੇਸ ਆਇਆ, ਚਾਰ ਪੈਸੇ ਬਣਨ ਲੱਗੇ ਆ। ਉਹ ਖੈਰ ਤੋਂ ਭੋਲੀ ਭਾਲੀ ਲੱਗਦੀ, ਆਪਾਂ ਉਹਨੂੰ ਠੱਗ ਲੈਣਾ।
ਜੀ, ਤੁਸੀਂ ਕੀ ਘੁਸਰ ਮੁਸਰ ਕਰਦੇ ਪਏ ਆ?
ਉਹ ਨਾ ਨਾ ਭੈਣ ਜੀ, ਕੁਛ ਨਹੀਂ, ਕੁਛ ਨਹੀਂ, ਅਸੀਂ ਤਾਂ ਆਪਦੀ ਡਿਸਕਸ ਕਰਦੇ ਪਏ। ਅਸੀਂ ਕਿਹਾ ਕੋਈ ਕੇਸ ਵੱਡਾ ਛੋਟਾ ਨਹੀਂ ਹੁੰਦਾ, ਬੰਦੇ 'ਚ ਜਜ਼ਬਾ ਹੋਣਾ ਚਾਹੀਦਾ ਕੇਸ ਨੂੰ ਸੋਲਵ ਕਰਨ ਦਾ। ਅਸੀਂ ਅੱਜ ਹੀ ਤੁਹਾਨੂੰ ਤੁਹਾਡੀ ਲੈਸ਼ ਲੱਭ ਕੇ ਦੇਵਾਂਗੇ। ਕਿਉਂ ਬੇਬੇ?
ਕੁਛ ਸਮਝਿਆ ਹਰਮਨ?
ਕੀ ਬੇਬੇ?
ਇਹਨਾਂ ਦੇ ਕਿੰਨੇ ਕੁੱਤੇ ਬਿੱਲੇ ਰੱਖੇ ਆ। ਇਹਨਾਂ ਚੋਂ ਕੁੱਤਿਆਂ ਬਿੱਲਿਆਂ ਨੇ ਕਿਸੇ ਨੇ ਲੈਸ਼ ਦੀ ਚੋਰੀ ਕੀਤੀ ਹੋਣੀ ਆ।
ਸਹੀ ਗੱਲ ਆ ਬੇਬੇ, ਮੈਂ ਵੀ ਇਹੀ ਸੋਚ ਰਿਹਾ ਸੀ।
ਹਾਂ।
ਆ ਲਓ ਪਾਣੀ ਪੀਓ ਤੇ ਕੰਮ ਤੇ ਲੱਗੋ।
ਸੋ ਹਾਂਜੀ ਭੈਣ ਜੀ, ਜਿੱਥੋਂ ਲੈਸ਼ ਚੋਰੀ ਹੋਈ ਆ, ਮੈਨੂੰ ਉਸ ਜਗ੍ਹਾ ਬਾਰੇ ਪੂਰੀ ਜਾਣਕਾਰੀ ਦਿਓ। ਤੁਸੀਂ ਉਦੋਂ ਕਿੱਥੇ ਸੀ ਤੇ ਕੌਣ-ਕੌਣ ਤੁਹਾਡੇ ਗਿਆ ਬਾਅਦ ਇੱਥੇ ਆਇਆ ਤੇ ਕੀ ਕੀ ਭਾਣਾ ਵਰਤਿਆ, ਸਭ ਕੁਝ ਮੈਨੂੰ ਜਾਣਕਾਰੀ ਦਿਓ।
ਮੈਂ ਜੀ ਇੱਥੇ ਬੈਠੀ ਕੱਪੜੇ ਸੀ ਰਹੀ ਸੀਗੀ।
ਹਾਂਜੀ।
ਸੀਂਦੀ ਸੀਂਦੀ ਨੂੰ ਮੈਨੂੰ ਪਿਆਸ ਲੱਗੀ, ਅੰਦਰੋਂ ਮੈਂ ਪਾਣੀ ਪੀਣ ਗਈ, ਪਾਣੀ ਪੀ ਕੇ ਜਦੋਂ ਵਾਪਸ ਆਈ ਤੇ ਲੈਸ਼ ਗਾਇਬ ਸੀ।
ਮਾਈ ਗੋਡ, ਇਹਦਾ ਮਤਲਬ ਸਮਝਿਆ ਹਰਮਨ?
ਕੀ ਬੇਬੇ?
ਲੈਸ਼ ਚੋਰੀ ਹੋ ਗਈ।
ਕੋਈ ਨਾ ਭੈਣ ਜੀ, ਤੁਸੀਂ ਟੈਨਸ਼ਨ ਨਾ ਲਓ। ਸਾਡੀ ਬੇਬੇ ਮੇਨ ਅਫਸਰ ਆ, ਬੇਬੇ 'ਚ ਜਜ਼ਬਾ ਬਹੁਤ ਆ। ਬੇਬੇ ਨੇ ਜਿਹੜੇ ਕੰਮ ਨੂੰ ਹੱਥ ਪਾਇਆ ਪੂਰਾ ਕਰਕੇ ਛੱਡਿਆ। ਸੋ ਭੈਣ ਜੀ, ਤੁਸੀਂ ਦੱਸੋ ਆਪਣੀ ਜਿਹੜੀ ਲੈਸ਼ ਸੀ ਕਿਹੜੇ ਰੰਗ ਦੀ ਸੀ, ਕਿੰਨੇ ਮੀਟਰ ਦੀ ਸੀ?
ਹੈਗੀ ਸੀ ਉਹ ਗੁਲਾਬੀ ਤੇ ਗੋਲਡਨ ਕਲਰ ਦੀ ਸੀਗੀ।
ਤੇ ਕਿੰਨੇ ਮੀਟਰ ਦੀ ਸੀ?
ਹੋਣੀ ਹੈ 4-5 ਮੀਟਰ ਦੀ।
ਚੋਰ ਕੋਈ ਨਾ ਕੋਈ ਸੁਰਾਖ ਤੇ ਜ਼ਰੂਰ ਛੱਡ ਕੇ ਗਿਆ ਹੋਊਗਾ। ਕੋਈ ਨਾ ਭੈਣ ਜੀ, ਮੈਂ ਕਰਦਾ ਹੱਲ। ਇੱਥੇ ਚੋਰ ਇਧਰੋਂ ਆਇਆ ਹੋਊਗਾ, ਚੋਰ ਨੇ ਕੀ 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 ਕੀਤਾ?
ਵੇ ਭਾਈ, ਰੱਖ 50 ਰੁਪਈਏ ਇੱਥੇ ਮੇਰੇ ਪਏ ਸੀ ਜਿਹੜੇ ਜੇਬ 'ਚ ਪਾਏ ਆ।
ਉਹ ਭੈਣ ਜੀ, ਉਹ ਤੇ ਮੈਂ ਚੈੱਕ ਕਰ ਰਿਹਾ ਸੀ ਨੋਟ ਸਹੀ ਆ ਕਿ ਗਲਤ ਆ ਕਿਤੇ। ਕਈ ਵਾਰੀ ਨਕਲੀ ਨੋਟ ਆ ਜਾਂਦੇ ਨਾ।
ਨਹੀਂ, ਇਹ ਸਹੀ ਹੈ, ਇਹ ਸਹੀ ਹੈ, ਮੈਂ ਰੀਲਾਂ ਰੂਲਾਂ ਲਿਆਉਣ ਵਾਸਤੇ ਹੀ ਰੱਖਿਆ ਮਸ਼ੀਨ ਦੇ ਵਿੱਚ।
ਭੈਣ ਜੀ, ਤੁਸੀਂ ਤੇ ਗੁੱਸਾ ਹੀ ਕਰ ਗਏ ਹੋ। ਬੇਬੇ, ਮੈਨੂੰ ਤੇ ਕੋਈ ਸਮਝ ਨਹੀਂ ਆ ਰਹੀ, ਤੂੰ ਹੀ ਕਰ ਕੋਈ ਹੱਲ।
ਆਪਾਂ ਦਸਾਂ ਵੀਹਾਂ ਲੈ ਕੇ ਲੈਸ਼ ਤੇ ਇਹਦੇ ਮੱਥੇ ਮਾਰ ਕੇ ਇਹਨਾਂ ਤੋਂ ਪੈਸੇ ਵਾਹਵਾ ਸਾਰੇ ਲੈ ਲਾਂਗੇ ਆਪਾਂ।
ਤੇ ਲਾਈਏ ਕੋਈ ਜੁਗਾੜ ਫਿਰ?
ਹਾਂ।
ਬੇਬੇ, ਘਰ ਵੀ ਤਕੜਾ ਜਿਹਾ ਹੀ ਲੱਗਦਾ, ਘੱਟੋ ਘੱਟ ਇਹਨਾਂ ਤੋਂ ਆਪਾਂ 400-500 ਰੁਪਈਆ ਲਵਾਂਗੇ।
ਨਹੀਂ, ਪੈਸੇ ਵੱਧ ਲਵਾਂਗੇ, 10-15 ਹਜ਼ਾਰ ਤਾਂ ਲਵਾਂਗੇ।
ਬੇਬੇ, 10-15 ਹਜ਼ਾਰ ਦਾ ਤੇ ਸੂਟ ਆ ਜਾਂਦਾ ਹੈ।
ਦੇ ਦੇਵਾਂਗੇ ਆਪਾਂ।
ਜੈ ਜੈ ਲਾ ਲਾ ਚੱਲ, 2-3 ਹਜ਼ਾਰ ਠੀਕ ਆ ਬੇਬੇ।
ਨਹੀਂ, ਇੰਨੇ ਬਥੇਰੇ। ਨਹੀਂ ਨਹੀਂ,
ਬੇਬੇ, ਆਪਣੇ ਕੋਲੇ ਤਾਂ 10-20 ਰੁਪਈਏ ਲੈਸ਼ ਲਈ ਵੀ ਨਹੀਂ ਹੈਗੇ।
ਆਪਾਂ ਇਹਨਾਂ ਤੋਂ ਉਧਾਰੀ ਫੜ ਲਾਂਗੇ, ਮੁੜ ਕੇ ਮੋੜ ਦਿਆਂਗੇ।
ਭੈਣ ਜੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਕਰਦੇ ਕੋਈ ਹੱਲ।
ਕੋਈ ਹੱਲ ਕਰੋ ਮਸਲਾ ਹੁਣ। 20-25 ਹਜ਼ਾਰ ਦਾ ਮੇਰਾ ਸੂਟ ਆ, ਸਾਡੀ ਰਿਸ਼ਤੇਦਾਰੀ 'ਚੋਂ ਵਿਆਹ ਵਾ, ਇਹ ਤਾਂ ਮੈਂ ਪਾ ਕੇ ਜਾਣਾ।
ਭੈਣ ਜੀ, ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਮਸਲਾ ਹੱਲ ਹੋ ਜਾਊਗਾ। ਤੇ ਮਾੜੇ ਜੇ 20 ਕੁ ਰੁਪਈਏ ਦਿਆ ਜੇ।
ਕਿਉਂ, 20 ਰੁਪਏ ਕੀ ਕਰਨੇ ਤੁਸੀਂ?
ਅਫਸਰ ਠੰਡਾ ਠੁੰਡਾ ਪੀਣਗੇ, ਫੇਰ ਹੀ ਦਿਮਾਗ ਕੰਮ ਕਰੂਗਾ।
ਤੇ ਠੰਡਾ ਪਾਣੀ ਦਾ ਪਿਆਤਾ ਤੁਹਾਨੂੰ।
ਭੈਣ ਜੀ, ਜ਼ਰੂਰੀ ਆ ਮਾੜਾ ਜਿਹਾ, ਉਹਨਾਂ ਦੇ ਬਿਨਾਂ ਦਿਮਾਗ ਨਹੀਂ ਚੱਲਦਾ ਸਾਡੇ ਮੈਮ ਦਾ।
ਲੈ, ਲੈਸ਼ ਤਾਂ ਆ ਰਹੀ।
ਲੈ ਬੇਬੇ, ਲੈਸ਼ ਤੇ ਲੱਭ ਗਈ।
ਹਾਂ ਬੇਬੇ।
ਇਹ ਤਾਂ ਆਪਾਂ ਨੂੰ ਹੀ ਘਾਟਾ ਪੈ ਗਿਆ। ਜਿਹੜਾ 400-500 ਬਣਨਾ ਸੀ, ਆਪਾਂ ਨੂੰ ਉਹ ਵੀ ਨਹੀਂ ਮਿਲਣਾ। ਲੈਸ਼ ਤਾਂ ਉਹਨੇ ਆਪੇ ਭਾਲ ਲਈ।
ਬੇਬੇ, ਕੋਈ 100 200 ਤੇ ਦੇਣਗੇ ਹੀ।
ਕੀ ਪਤਾ ਨਹੀਂ ਦੇਣਾ ਉਹਨਾਂ ਨੇ, ਜਿਹੜੇ ਲੈਸ਼ ਤਾਂ ਉਹਨਾਂ ਨੇ ਆਪਦੇ ਆਪ ਭਾਲ ਲਈ।
ਤੇ ਆਪਣਾ ਜਿਹੜਾ ਤੇਲ ਲੱਗਾ ਹੈ?
ਤੇ ਉਹ ਉਹਨਾਂ ਨੇ ਮੀਟਰ ਵੀ ਤੇਲ ਲੱਗਾ ਉਹਨਾਂ ਦਾ। ਮਿਹਨਤ ਕਰਕੇ ਵੇਖ ਲਈਏ।
ਚੱਲ ਕੋਈ ਨਾ ਬੇਬੇ, ਮੈਂ ਮਿੰਨਤਾਂ ਕਰਕੇ ਵੇਖਦਾ।
ਹਾਂ, ਮਿਹਨਤ ਕਰ।
100 200 ਨਹੀਂ ਤੇ 50 ਤੇ ਦੇਣਗੇ ਹੀ, ਜਿਹੜੀ ਮਸ਼ੀਨ 'ਚ ਪਏ।
ਦੇਣਗੇ, ਹਾਂ, ਹਾਂ, ਮਿਹਨਤ ਕਰ ਲਾ, ਮਿਹਨਤ ਕਰ ਲਾ।
ਹਾਂ। ਸੋ ਭੈਣ ਜੀ, ਬੜੀ ਖੁਸ਼ੀ ਹੋਈ ਤੁਹਾਡੀ ਲੈਸ਼ ਲੱਭ ਗਈ। ਅਸੀਂ ਤਾਂ ਇੰਨੀ ਦੂਰੋਂ ਆਏ, ਸਾਡਾ 2-300 ਦਾ ਤੇ ਤੇਲ ਹੀ ਲੱਗ ਗਿਆ ਏ।
ਚੰਗਾ ਜੀ, ਨਮਸਤੇ, ਪੈ ਜਾਓ ਆਪਦੇ ਰਸਤੇ।
ਤਾਂ ਮਤਲਬ ਸਮਝਿਆ ਹਰਮਨ?
ਕੀ ਬੇਬੇ?
ਇਹਨਾਂ ਨੂੰ ਤਾਂ ਆਪਾਂ ਨੇ 1 ਰੁਪਈਆ ਵੀ ਨਹੀਂ ਦੇਣਾ।
ਇਹ ਤੇ ਮਾੜੀ ਕਰ ਗਏ ਬੇਬੇ।
ਮੇਰੀਆਂ ਤੇ ਖੱਖੜੀਆਂ ਵਿੱਚੇ ਰਹਿ ਗਈਆਂ ਨਾ।
ਤੇ ਬੇਬੇ, ਮੇਰਾ ਚੰਡੀਗੜ੍ਹ ਵਿੱਚ ਰਹਿ ਗਿਆ।
ਤੇ ਮੇਰੀਆਂ ਖੱਖੜੀਆਂ ਵੀ ਵਿੱਚੇ ਰਹਿ ਗਈਆਂ।
ਬਾਕੀ ਗੱਲਾਂ ਦੀਆਂ ਗੱਲਾਂ, ਤੁਹਾਡੀ ਗੱਡੀ ਬਹੁਤ ਸੋਹਣੀ ਆ। ਹਨਾ ਜੀ, ਬਹੁਤ ਸੋਹਣੀ ਗੱਡੀ ਆ।
ਸੋਹਣੀ ਲੱਗੀ?
ਬਹੁਤ ਸੋਹਣੀ ਆ, ਸਿਰਾ ਹੀ ਆ ਜੀ। ਚਲੋ ਠੀਕ ਆ ਭੈਣ ਜੀ। ਚੱਲੀਏ ਬੇਬੇ?
ਚਲੋ।
ਬੇਬੇ, ਤੇਰੀਆਂ ਖੱਖੜੀਆਂ ਦਾ ਇੰਤਜ਼ਾਮ ਹੋ ਗਿਆ ਵਾ।
ਅਮੇਜ਼ਿੰਗ।
ਹੈਲੋ, ਹਾਂਜੀ, CID case. ਅੱਛਾ, ਲਾਸ਼।
ਲਾਸ਼ ਕਿ ਲੈਸ਼?
ਬੇਬੇ, ਲਾਸ਼।
ਚੰਗੀ ਤਰ੍ਹਾਂ ਪੁੱਛ ਲਓ, ਲੈਸ਼ ਨਾ ਹੋਵੇ।
ਲਾਸ਼ ਕਿੱਥੇ? ਅਸੀਂ ਆ ਗਏ ਹੁਣੇ। ਚੱਲੀਏ ਬੇਬੇ?
ਚਲੋ ਚਲੋ।